ਤੇ ਕੀ ਮਾਹੌਲ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਆਪਾਂ ਨੂੰ?
ਵੇਖੋ ਜੀ, ਸਰਕਾਰਾਂ ਅਜੇ ਤੱਕ ਸਾਡੇ 76 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ।
ਠੀਕ ਹੈ ਜੀ।
ਲੋਕਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਚਾਹੀਦੀਆਂ ਹੈ ਨਾ, ਉਹ ਮਿਲਣੀਆਂ ਚਾਹੀਦੀਆਂ, ਪਰ ਅਜੇ ਤੱਕ ਮਿਲੀਆਂ ਨਹੀਂ। ਸਾਨੂੰ ਨਾ ਆਟਾ ਫ੍ਰੀ ਚਾਹੀਦਾ ਜੀ, ਨਾ ਬਿਜਲੀ ਫ੍ਰੀ ਚਾਹੀਦੀ ਹੈ, ਸਾਨੂੰ ਰੁਜ਼ਗਾਰ ਚਾਹੀਦਾ ਜੀ। ਅਗਰ ਜੇ ਸਾਨੂੰ ਰੁਜ਼ਗਾਰ ਮਿਲ ਗਿਆ, ਅਸੀਂ ਬਿਜਲੀ ਦਾ ਬਿੱਲ ਉਤਾਰ ਦਾਂਗੇ, ਆਟਾ ਮੁੱਲ ਲਿਆ ਖਾ ਲਾਂਗੇ, ਸਾਨੂੰ ਭਿਖਾਰੀ ਨਹੀਂ ਬਣਨਾ ਚਾਹੁੰਦੀ ਆਈ ਜਾਵਾਂਗੇ। ਜਿਹੜੇ ਲੀਡਰ ਵੋਟਾਂ ਮੰਗਦੇ, ਅਸੀਂ ਦਾਅਵੇ ਕਰ ਬਹੁਤ ਬੜੇ ਬੜੇ ਦਾਅਵੇ ਕਰ ਜਾਂਦੇ ਆ, ਝੂਠ ਨਵੇਂ ਤੋਂ ਨਵਾਂ ਬੋਲ ਕੇ ਅਸੀਂ, ਭਾਵੇਂ ਕੋਈ ਪਾਰਟੀ ਆ, ਝੂਠ ਨਵੇਂ ਤੋਂ ਨਵਾਂ ਬੋਲ ਕੇ ਅਸੀਂ ਵੋਟਾਂ ਲੈ ਜਾਂਦੇ ਆ। ਖੂਹ ਖਾਤੇ ਵੋਟ ਨਾ ਪਾ ਦਿਓ, ਕਿਤੇ ਸ਼ਰਾਬ ਦੀ ਬੋਤਲ ਤੇ ਵੀ ਵੋਟ ਨਾ ਪਾ ਦਿਓ, ਕਿਤੇ ਪੈਸਾ ਲੈ ਕੇ ਵੋਟ ਨਾ ਪਾ ਦਿਓ।
ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਇਹ ਵੇਖੋ ਵੀ ਕੰਮ ਕਿਹੜਾ ਕਰ ਸਕਦਾ ਤੇ ਕਿਹੜਾ ਕਰ ਰਿਹਾ, ਉਹਦੇ ਬਿਹਾਫ ਤੇ ਵੋਟ ਕਰੋ। ਮੈਂ ਨਹੀਂ ਕਹਿੰਦਾ ਵੀ ਤੁਸੀਂ ਕਾਂਗਰਸ ਨੂੰ ਕਰੋ, ਮੈਂ ਨਹੀਂ ਕਹਿੰਦਾ ਤੁਸੀਂ ਆਪ ਨੂੰ ਕਰੋ, ਮੈਂ ਨਹੀਂ ਕਹਿੰਦਾ ਕਿਸੇ ਹੋਰ ਨੂੰ ਕਰੋ। ਪੰਜਾਬ ਆ ਜਿਹੜਾ ਸਾਡਾ, ਇਹ ਕਿਤੇ ਜਵਾਲਾਮੁਖੀ ਤੇ ਹੈ ਨਹੀਂ ਹੈ ਜਿਹਦੀਆਂ ਤੀਜੇ ਦਿਨ ਸੜਕਾਂ ਟੁੱਟ ਜਾਂਦੀਆਂ। ਆਪਾਂ ਪਿਛਲੇ 17 ਸਾਲਾਂ ਤੋਂ ਗਲੀਆਂ ਨਾਲੀਆਂ ਸੜਕਾਂ ਤੇ ਲੜੀ ਜਾਂਦੇ ਹਾਂ। ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ, ਮੇਨ ਮੁੱਦਾ ਜਿਹੜਾ ਉਹ ਸਾਡਾ ਵਾ ਐਜੂਕੇਸ਼ਨ ਤੇ ਮੈਡੀਕਲ। ਨਾ ਅਸੀਂ ਐਜੂਕੇਸ਼ਨ ਵੱਲ ਧਿਆਨ ਦਿੱਤਾ ਅੱਜ ਤੱਕ ਪੰਜਾਬ ਦੀ, ਨਾ ਹੀ ਮੈਡੀਕਲ ਸਹੂਲਤਾਂ ਵੱਲ ਧਿਆਨ ਦਿੱਤਾ।
ਵੈਸੇ ਚਾਹੁੰਦੇ ਕਿੱਦਾਂ ਦੇ ਆਪਾਂ ਨੂੰ, ਕਿਹੜੀ ਚੀਜ਼ਾਂ ਦੀ?
ਦੇਖੋ ਜੀ, ਪੜ੍ਹਿਆ ਲਿਖਿਆ ਨੇਤਾ ਹੋਵੇ, ਜਿਹਨੂੰ ਇਸ ਚੀਜ਼ ਦੀ ਸਮਝ ਹੋਵੇ ਕਿ ਜਿਹੜਾ ਗਰਾਊਂਡ ਲੈਵਲ ਤੋਂ ਉੱਠਿਆ ਹੋਵੇ ਤੇ ਐਂਡ ਤੱਕ ਗਰਾਊਂਡ ਲੈਵਲ ਨਾਲ ਜੁੜਿਆ ਵੀ ਰਵੇ। ਇਹ ਉਮੀਦ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਲੀਡਰ ਹੁਣ ਬਣੇਗਾ, ਉਹ ਘੱਟੋ ਘੱਟ ਕੁਰਸੀ ਦੇ ਥੱਲੇ ਵੀ ਵੇਖੇ ਵੀ ਥੱਲੇ ਵੀ ਹੈਗਾ ਕੋਈ।
ਤੁਸੀਂ ਦੇਖ ਰਹੇ ਹੋ Summer News ਔਰ ਮੈਂ ਜਸਪਾਲ ਸ਼ਰਮਾ। ਵੇਖੋ ਜੀ, ਆਪਣਾ ਜਿਹੜਾ ਚੋਣਾਂ ਦਾ ਜਿਹੜਾ ਅਖਾੜਾ ਕਾਫੀ ਭਖ ਚੁੱਕਾ ਵਾ ਤੇ ਔਰ ਇਸ ਸੰਬੰਧੀ ਆਪਾਂ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦੇ ਕੀ ਵਿਚਾਰ ਹੈ ਉਹਨਾਂ ਦੇ, ਕਿਸ ਤਰ੍ਹਾਂ ਦਾ ਉਹਨਾਂ ਨੂੰ ਨੇਤਾ ਚਾਹੀਦਾ ਵਾ ਔਰ ਕਿਹੜੇ ਮੁੱਦਿਆਂ ਤੇ ਇਹ ਜਿਹੜੀ ਇਹ ਚੋਣ ਲੜੀ ਜਾਣੀ ਆ ਔਰ ਆਪਾਂ ਨੂੰ ਕੀ ਕੀ ਸਹੂਲਤਾਂ ਦੀ ਲੋੜ ਆ ਜਿਹੜੀ ਕਿ ਸਾਡੇ ਪੰਜਾਬ ਨੂੰ ਨਹੀਂ ਮਿਲ ਰਹੀਆਂ। ਇਸ ਸੰਬੰਧੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮੈਂ ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ, ਆ ਚੋਣਾਂ ਦਾ ਜਿਹੜਾ ਇਸ ਵੇਲੇ ਅਖਾੜਾ ਜਿਹੜਾ ਭਖ ਚੁੱਕਾ ਵਾ, ਲਗਭਗ ਥੋੜ੍ਹੇ ਦਿਨ ਹੀ ਰਹਿ ਗਏ ਹੁਣ ਤੇ ਇਹ ਮਹੀਨੇ ਤੋਂ ਵੀ ਘੱਟ ਰਹਿ ਗਏ, 10-15 ਦਿਨ ਹੀ ਰਹਿ ਗਏ ਸਮਝ ਲਓ ਚੋਣਾਂ ਦੇ ਵਿੱਚ।
ਹਾਂਜੀ ਹਾਂਜੀ।
ਤੇ ਕੀ ਮਾਹੌਲ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੀ ਸਰਕਾਰ ਚਾਹੀਦੀ ਆਪਾਂ ਨੂੰ?
ਵੇਖੋ ਜੀ, ਸਰਕਾਰਾਂ ਅਜੇ ਤੱਕ ਸਾਡੇ 76 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ।
ਠੀਕ ਹੈ ਜੀ।
ਲੋਕਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਚਾਹੀਦੀਆਂ ਹੈ ਨਾ, ਉਹ ਮਿਲਣੀਆਂ ਚਾਹੀਦੀਆਂ, ਪਰ ਅਜੇ ਤੱਕ ਮਿਲੀਆਂ ਨਹੀਂ। ਸਾਨੂੰ ਸਿਰਫ ਤਿੰਨਾਂ ਚੀਜ਼ਾਂ ਦੀ ਲੋੜ ਹੈ ਜੀ, ਇੱਕ ਹੈਲਥ ਦੀ, ਇੱਕ ਐਜੂਕੇਸ਼ਨ ਦੀ। ਸਾਡੀ ਹੈਲਥ, ਐਜੂਕੇਸ਼ਨ, ਸਾਡੀ ਜਵਾਨੀ ਸਭ ਤੀਜੇ ਨੰਬਰ ਸਾਡੀ ਜਵਾਨੀ ਸਾਂਭੀ ਜਾਵੇ। ਅਗਰ ਇਹਨਾਂ ਚੀਜ਼ਾਂ ਦਾ ਹੁਣ ਆਪਾਂ ਰੌਲਾ ਪਾਉਂਦੇ ਹਾਂ ਇਲੈਕਸ਼ਨ ਤੇ ਆਣ ਕੇ, ਜੇ ਇਹੋ ਚੀਜ਼ਾਂ ਸਾਡੀਆਂ ਤਿੰਨੇ ਸਾਂਭੀਆਂ ਜਾਂਦੀਆਂ ਤਾਂ ਸਾਨੂੰ ਅੱਜ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਣੀ। ਚੰਗੀ ਸਰਕਾਰ ਨੂੰ ਲੋਕ ਆਪੇ ਚੁਣ ਲੈਣਾ ਸੀ, ਕਿਉਂਕਿ 76 ਸਾਲ ਦੂਜੀਆਂ ਪਾਰਟੀਆਂ ਰਾਜ ਕੀਤਾ, ਕਦੀ ਅਕਾਲੀ ਕਦੀ ਕਾਂਗਰਸੀ। ਖੁਦ ਮੈਂ ਅਕਾਲੀ ਰਿਹਾ ਜੀ, ਖੁਦ ਅਕਾਲੀ ਰਿਹਾ ਔਰ ਬਾਦਲ ਸਾਹਿਬ ਦੀ ਮੈਂ ਵੱਧ ਤੋਂ ਵੱਧ ਸਪੋਰਟ ਕਰਦਾ ਰਿਹਾ। ਪਰ ਜਦੋਂ 14 ਤੋਂ ਬਾਅਦ ਆਪਾਂ ਅਕਾਲੀ ਦਲ ਨੂੰ ਅਲਵਿਦਾ ਘਰ ਬੈਠੇ ਫਤਿਹ ਬੁਲਾਤੀ, ਉਸ ਤੋਂ ਬਾਅਦ ਘਰ ਬਹਿ ਗਏ ਆ। ਉਸ ਤੋਂ ਬਾਅਦ ਕਾਂਗਰਸ ਨੂੰ ਵੋਟ ਪਾ ਕੇ ਕਰੀ ਵੇਖੀ ਜ਼ਿੰਦਗੀ 'ਚ।
ਉਸ ਤੋਂ ਬਾਅਦ ਝਾੜੂ ਵਾਲੇ ਆ ਗਏ ਆ, ਇਹਨਾਂ ਨੂੰ ਵੀ ਵੋਟ ਪਾ ਕੇ ਵੇਖੀ ਆ ਵੀ ਸ਼ਾਇਦ ਸਾਡਾ ਕੋਈ ਸੁਧਾਰ ਲਿਆ ਦੇਣ। ਭਰਾਵੋ, ਕੋਈ ਸਾਨੂੰ ਸੁਧਾਰ ਨਹੀਂ ਲੱਗਾ, ਕਿਉਂਕਿ ਇੱਕ ਜਿਹੜੀ ਗੱਲ ਫ੍ਰੀ ਦੀ ਆ, ਮੈਂ ਆਪਣੀ ਦੁਕਾਨ ਪਾਈ, ਜੇ ਮੈਂ ਆਪਣੀ ਦੁਕਾਨ 'ਚੋਂ ਫ੍ਰੀ ਕੱਢ ਕੱਢ ਕੇ ਲੋਕਾਂ ਨੂੰ ਦੇਈ ਜਾਊਂਗਾ ਤਾਂ ਮੈਂ ਸੌਦਾ ਕਿੱਥੋਂ ਅਸਰ ਫੇਲ ਹੋਣਾ। ਸਾਨੂੰ ਨਾ ਆਟਾ ਫ੍ਰੀ ਚਾਹੀਦਾ ਜੀ, ਨਾ ਬਿਜਲੀ ਫ੍ਰੀ ਚਾਹੀਦੀ ਹੈ, ਸਾਨੂੰ ਰੁਜ਼ਗਾਰ ਚਾਹੀਦਾ ਜੀ। ਅਗਰ ਜੇ ਸਾਨੂੰ ਰੁਜ਼ਗਾਰ ਮਿਲ ਗਿਆ, ਅਸੀਂ ਬਿਜਲੀ ਦਾ ਬਿੱਲ ਉਤਾਰ ਦਾਂਗੇ, ਆਟਾ ਮੁੱਲ ਲਿਆ ਖਾ ਲਾਂਗੇ, ਸਾਨੂੰ ਭਿਖਾਰੀ ਨਹੀਂ ਬਣਨਾ ਚਾਹੁੰਦੀ। ਅਸੀਂ ਆਪਣੀ ਮਿਹਨਤ ਕਰਨਾ ਜਾਣਦੇ ਹਾਂ, ਮਿਹਨਤ ਕਰਕੇ ਖਾ ਲਾਂਗੇ, ਦਿਹਾੜੀ ਕਰਕੇ ਖਾ ਲਾਂਗੇ, ਪਰ ਆ ਜਿਹੜੀਆਂ ਸਾਨੂੰ ਆ ਫ੍ਰੀ ਦੀਆਂ ਚੀਜ਼ਾਂ ਦੇਣੀਆਂ, ਇਹ ਸਾਨੂੰ ਪਸੰਦ ਨਹੀਂ ਹੈਗੀਆਂ। ਸਾਨੂੰ ਹਰ ਚੀਜ਼ ਅਸੀਂ ਪੈਸੇ ਖਰਚ ਸਕਦੇ ਹਾਂ, ਚੀਜ਼ਾਂ ਲੈ ਖਾ ਸਕਦੇ ਹਾਂ, ਪਰ ਰੁਜ਼ਗਾਰ ਦੇਣ। ਸਾਡੇ ਨੌਜਵਾਨ ਬੱਚੇ ਜਿਹੜੇ ਆ ਉਹ ਨੌਕਰੀ ਦੇ ਪੜ੍ਹੇ ਲਿਖੇ, ਉਹ ਨੌਕਰੀ ਲੱਗਣ, ਜੋ ਯੋਗਤਾ ਉਹਨੂੰ ਨੌਕਰੀ ਵੱਡੀ ਤੋਂ ਵੱਡੀ, ਨਿੱਕੀ ਤੋਂ ਨਿੱਕੀ ਆ, ਉਹ ਦਿੱਤੀ ਜਾਵੇ। ਬਸ ਮੈਂ ਇਹੋ ਬੇਨਤੀ ਕਰਦਾ ਵੀ ਸਾਡੀਆਂ ਫ੍ਰੀ ਦੀਆਂ ਚੀਜ਼ਾਂ ਸਾਰੀਆਂ ਬੰਦ ਕਰ ਦਿਓ, ਸਾਨੂੰ ਨਹੀਂ ਲੋੜ ਇਹਨਾਂ ਚੀਜ਼ਾਂ ਦੀ। ਸਾਨੂੰ ਕੇਵਲ ਤੇ ਕੇਵਲ ਸਾਨੂੰ ਹਸਪੀਟਲਾਂ ਦੀ ਲੋੜ ਆ, ਕੇਵਲ ਤੇ ਕੇਵਲ ਸਾਨੂੰ ਪੜ੍ਹਾਈ ਦੀ ਲੋੜ ਆ, ਉਹ ਸਾਡੇ ਬੱਚੇ ਫ੍ਰੀ ਪੜ੍ਹਨ ਜਿੱਦਾਂ ਕਿ ਦੂਜੇ ਦੇਸ਼ਾਂ 'ਚ ਪੜ੍ਹਦੇ ਆ। ਇੱਕ ਸਾਡੀ ਨੌਜਵਾਨ ਜਿਹੜੀ ਆ ਛੇਵਾਂ ਦਰਿਆ ਚੱਲ ਗਿਆ, ਤੀਜੀ ਗੱਲ ਉਹ ਆ, ਸਾਨੂੰ ਉਹ ਸਾਂਭਿਆ ਜਾਵੇ। ਸਰਕਾਰਾਂ ਸਾਰੇ ਰੌਲਾ ਪਾਉਂਦੀਆਂ ਵੀ ਅਸੀਂ ਆਹ ਕਰ ਦਾਂਗੇ, ਅਸੀਂ ਆਹ ਕਰ ਦਾਂਗੇ, ਨਸ਼ੇ ਦੂਰ ਭਜਾ ਦਾਂਗੇ, ਪਰ ਭਰਾਓ ਤੁਹਾਡੇ ਸਾਹਮਣੇ ਆ ਰੋਜ਼ ਦੇ ਕਿਦਾਂ ਸਾਡਾ ਪੰਜਾਬ ਦਾ ਇੱਕ ਨੌਜਵਾਨ ਜਾਂ ਦੋ ਨੌਜਵਾਨ ਹਰ ਜ਼ਿਲ੍ਹੇ ਦੇ ਵਿੱਚੋਂ ਨਸ਼ਿਆਂ ਦੀ ਭੇਟ ਹੋ ਰਿਹਾ ਆ। ਸਾਨੂੰ ਇਹੋ ਦੁੱਖ ਆ ਕਿ ਸਾਡਾ ਪੰਜਾਬ ਜਿਹੜਾ ਵਾ ਕਿਤੇ ਖਾਲੀ ਨਾ ਹੋਵੇ। ਥੋੜ੍ਹੇ ਜਿਹੇ ਸਮਾਂ ਪਹਿਲਾਂ ਇੱਕ ਦਿਨ ਅਖਬਾਰ 'ਚ ਨਿਊਜ਼ ਲੱਗੀ ਸੀ, ਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਕੋਈ ਪਿੰਡ ਆ, ਪਿੰਡ ਦੱਸਿਆ ਵੀ ਉੱਥੇ ਕਈ ਸਾਲ ਹੋ ਗਏ ਜੰਝ ਨਹੀਂ ਚੜੀ। ਤੇ ਜੇ ਇਹੋ ਹਾਲ ਚੱਲਦਾ ਰਿਹਾ ਸਾਰੇ ਪੰਜਾਬ ਦਾ, ਤੇ ਭਰਾਓ ਆਪਾਂ ਕਿੱਥੇ ਲੇਖਾ ਦਾਂਗੇ, ਕਿੱਥੇ ਦਸਵੇਂ ਪਾਤਸ਼ਾਹ ਨੂੰ ਜਾ ਕੇ ਆਪਣਾ ਮੂੰਹ ਖਾਵਾਂਗੇ। ਜਿਹੜੇ ਲੀਡਰ ਵੋਟਾਂ ਮੰਗ ਰਹੇ, ਅਸੀਂ ਦਾਅਵੇ ਕਰ ਬੜੇ ਬੜੇ ਦਾਅਵੇ ਕਰ ਜਾਂਦੇ ਆ, ਝੂਠ ਨਵੇਂ ਤੋਂ ਨਵਾਂ ਬੋਲ ਕੇ ਅਸੀਂ, ਭਾਵੇਂ ਕੋਈ ਪਾਰਟੀ ਆ, ਝੂਠ ਨਵੇਂ ਤੋਂ ਨਵਾਂ ਬੋਲ ਕੇ ਅਸੀਂ ਵੋਟਾਂ ਲੈ ਜਾਂਦੇ ਆ। ਭਰਾਓ, ਇਹ ਹਰ ਵਾਰੀ ਝੂਠ ਮਾਰਦੇ ਜੇ। ਵੋਟ ਪਾਓ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰੋ, ਪਰ ਸੋਚ ਸਮਝ ਕੇ ਕਰਿਓ, ਸੋਚ ਸਮਝ ਕੇ ਕਰਿਓ, ਸੋਚ ਸਮਝ ਕੇ ਕਰਿਓ। ਕਿਤੇ ਖੂਹ ਖਾਤੇ ਵੋਟ ਨਾ ਪਾ ਦਿਓ, ਕਿਤੇ ਸ਼ਰਾਬ ਦੀ ਬੋਤਲ ਤੇ ਵੀ ਵੋਟ ਨਾ ਪਾ ਦਿਓ, ਕਿਤੇ ਪੈਸਾ ਲੈ ਕੇ ਵੋਟ ਨਾ ਪਾ ਦਿਓ। ਇਹਨਾਂ ਚੀਜ਼ਾਂ ਦਾ ਮੈਂ ਖੇਮਾ ਦਾ ਜਾਚ ਗਿਆ। ਤੁਹਾਡੇ ਮੀਡੀਅਮ ਰਾਹੀਂ ਮੈਂ ਬੇਨਤੀ ਕਰੂੰਗਾ ਭਰਾਵੋ, ਵੋਟ ਜਿਹੜੀ ਪਾਉਣੀ ਆ ਸੋਚ ਸਮਝ ਕੇ ਪਾਇਓ। ਉੱਦਾਂ
70-75 ਸਾਲ ਹੋ ਗਏ ਆਪਣੇ ਦੇਸ਼ ਆਜ਼ਾਦ ਹੋਏ ਨੂੰ, ਕਿੰਨੀਆਂ ਸਰਕਾਰਾਂ ਆਈਆਂ, ਕਦੀ ਕੋਈ ਆ ਗਈ, ਕਦੀ ਕੋਈ ਆ ਗਈ। ਹੁਣ ਤੱਕ ਤੁਹਾਨੂੰ ਕੋਈ ਸਰਕਾਰ ਚੰਗੀ ਲੱਗੀ ਜਿਹਨੇ ਕੋਈ ਚੰਗੇ ਕੰਮ ਕੀਤੇ ਹੋਣ?
ਵੇਖੋ ਜੀ, ਇੱਕ ਚੀਜ਼ ਹੈਗੀ ਆ, ਬਾਦਲ ਸਾਹਿਬ 77 ਦੇ ਵਿੱਚ ਚੀਫ ਮਿਨਿਸਟਰ ਬਣੇ ਸੀ।
ਠੀਕ ਹੈ ਜੀ।
ਸਾਡੇ ਦਾਦੇ ਪੜਦਾਦੇ ਜੋ ਕਿ ਕਿਉਂਕਿ ਸੀ ਪੰਜਾਬੀ ਸੂਬੇ ਦੇ ਵਿੱਚ, ਸਾਡੇ ਬਾਪੂ ਜੀ ਨੇ ਵੀ ਉੱਥੇ ਸ਼ਹੀਦੀ ਪਾਈ, ਸਾਡੇ ਬਾਪੂ ਜੀ ਨੂੰ ਗੋਲੀ ਵੱਜੀ ਸੀ। ਅਸੀਂ ਉਹ ਪਾਰਟੀ ਨਾਲ ਜੁੜੇ ਰਹੇ। 77 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਛੋਟੇ ਛੋਟੇ ਹੈ ਉਦੋਂ, ਮੈਂ ਮੋਹਨ ਸਿੰਘ ਤੁਰ ਦਾ ਝੰਡਾ ਫੜ ਕੇ ਛੇਵੀਂ 'ਚ ਪੜ੍ਹਦਾ ਹਾਂ, ਝੰਡਾ ਫੜ ਕੇ ਮੈਂ ਆਪ ਵਰਕਰੀ ਕੀਤੀ ਆ ਜੀ। ਤਾਂ ਬਹੁਤ ਨੇਕ ਇਨਸਾਨ ਸੀ, ਜਿਹੜੇ ਨੇਕ ਇਨਸਾਨ ਹੈ ਉਹੀ ਪਿਛਾਂਹ ਸੁੱਟਤੇ ਆ ਜੀ।
ਗਾੜੀ ਬਾਦਲ ਸਾਹਿਬ ਨੇ ਉਸ ਵੇਲੇ 3 ਸਾਲ ਰਾਜ ਬਹੁਤ ਵਧੀਆ ਕੀਤਾ ਜੀ। ਸਾਨੂੰ ਆਸ ਬੜੀ ਸੀ ਵੀ 97 ਦੇ ਵਿੱਚ ਬਾਦਲ ਸਾਹਿਬ ਦੁਬਾਰਾ ਆਉਣੇ ਆਏ ਆ, ਬੜੀ ਵੱਧ ਚੜ੍ਹ ਕੇ ਅਸੀਂ ਮਦਦ ਕਰਦੇ ਰਹੇ ਆ, ਪਰ ਉਹ ਰੰਗ ਜਿਹੜੇ ਪੰਜਾਬ ਦੇ ਉਹ ਨਹੀਂ ਜਿਹੜੇ ਸਨ 70 ਦੇ ਵਿੱਚ ਬਾਦਲ ਸਾਹਿਬ ਨੇ ਵਿਖਾਏ ਸੀ। ਉਹ ਤੋਂ ਬਾਅਦ ਜਿਵੇਂ ਜਿਵੇਂ ਸਰਕਾਰਾਂ ਆਈਆਂ, ਉਹ ਤੋਂ ਬਾਅਦ ਕੈਪਟਨ ਸਾਹਿਬ ਆਏ, ਕੈਪਟਨ ਸਾਹਿਬ ਨਾਲ ਤੁਹਾਂ ਵੀ ਵੇਖਿਆ ਜੋ ਕੀਤਾ। ਉਹ ਤੋਂ ਬਾਅਦ 7 ਦੇ ਵਿੱਚ ਸਰਕਾਰ ਬਾਦਲ ਸਾਹਿਬ ਦੀ ਬਣ ਗਈ, 12 ਵਿੱਚ ਫੇਰ ਬਣ ਗਈ। ਉਹ ਤੋਂ ਬਾਅਦ ਅਕਾਲੀ ਦਲ ਦੇ ਰਾਜ ਦੇ ਵਿੱਚ ਜੋ ਤੁਸੀਂ ਵੇਖਿਆ ਹੀ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੋ ਬੇਅਦਬੀ ਹੋਈ ਆ, ਭਾਵੇਂ ਉਹਨਾਂ ਦਾ ਨਹੀਂ ਕਸੂਰ, ਪਰ ਉਹ ਮੌਕਾ ਸਾਂਭ ਨਹੀਂ ਸਕੇ। ਉਲਟਾ ਉਹਨਾਂ ਚੁੱਪ ਕਰਕੇ ਮਾਫੀ ਦੇ ਦਿੱਤੀ ਸੌਦੇ ਸਾਧ ਨੂੰ। ਜਿਹੜੀ ਸੌਦੇ ਸਾਧ ਦੀ ਮਾਫੀ ਦਿੱਤੀ ਆ ਨਾ ਇਹਨਾਂ, ਉਹ ਇਹਨਾਂ ਦੀ ਗਲੇ ਦੀ ਹੱਡੀ ਵੀ ਬਣ ਗਈ ਆ, ਕਿਉਂਕਿ ਉਹਨਾਂ ਦਾ ਉਹ ਵਕਾਰ ਨਹੀਂ ਰਹਿ ਗਿਆ। ਕਿਤੇ ਜਿੱਥੇ ਜਾਂਦੇ ਮੈਂ ਪੰਜਾਬ 'ਚ ਕਾਫੀ ਫਿਰਦਾ ਰਹਿੰਦਾ, ਪਰ ਇਸ ਵੇਲੇ ਜਿਹੜਾ ਬਹੁਤ ਨਿਘਾਰ ਜਿਹੜਾ ਨਾ ਉਹ ਆ ਰਿਹਾ ਇਸ ਪਾਰਟੀ ਨੂੰ। ਭਰਾਓ ਬੇਨਤੀ ਕਰਦੇ ਆ, ਜੇ ਕੈਪਟਨ ਸਾਹਿਬ ਬਣੇ ਆ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬਣ ਗਏ, ਲੋਕਾਂ ਨੇ ਵਿਸ਼ਵਾਸ ਕਰ ਲਿਆ। ਚਲੋ ਝਾੜੂ ਵਾਲੇ ਆਏ ਆ, ਕੋਈ ਨਵਾਂ ਬੰਦਾ ਸੀ, ਪਰ ਅਸੀਂ ਵੀ ਇਹਨੂੰ ਚੱਲਣ ਨਹੀਂ ਦਿੰਦੇ। ਦੂਜੀਆਂ ਸਰਕਾਰਾਂ ਕੋਈ ਨਾ ਕੋਈ ਉੱਤੇ ਥੋਪ ਜਾਂਦੀਆਂ, ਪਰ ਅਸੀਂ ਉਹਨੂੰ ਵੀ ਕਹਿੰਦੇ, ਮਾਨ ਸਾਹਿਬ ਨੂੰ ਵੀ ਕਹਿੰਦੇ ਆ ਵੀ ਮਾਨ ਸਾਹਿਬ ਜੇ ਤੁਸੀਂ 5 ਸਾਲ ਸਰਕਾਰ ਕਰਕੇ ਚੰਗੇ ਕੰਮ ਕਰਿਓ, ਜਿੱਦਾਂ ਤੁਸੀਂ ਰਿਸ਼ਵਤ ਦੇਖੋ ਤੁਹਾਡੇ ਆਪਣੇ ਮੰਤਰੀ ਜਿਹੜੇ ਜਿੱਦਾਂ ਤੁਸੀਂ ਬਦਨਾਮ ਵੇਖੇ ਆ, ਇਹਨਾਂ ਨੂੰ ਸੁਧਾਰ ਲਓ ਤੇ ਚੰਗੇ ਕੰਮ ਕਰੋ, ਹੋ ਸਕਦਾ ਤੁਹਾਨੂੰ ਲੋਕੀ ਮੌਕਾ ਦੇ ਦੇਣ। ਇੰਨੀਆਂ ਗੱਲਾਂ ਕੇ ਮੈਂ ਚਾਹਤਾ। ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ। ਮੇਰੇ ਕੋਲ ਹੋਰ ਵੀਰ ਵੀ ਖੜੇ ਆ। ਆਪਾਂ ਗੱਲ ਕਰਦੇ ਹਾਂ ਪਿੰਡ ਖਡੂਰ ਸਾਹਿਬ ਹਲਕੇ ਦੀ। ਇੱਥੇ ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ ਔਰ ਅਕਾਲੀ ਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਔਰ ਦੂਜੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤੇ ਉਹ ਆਪਣੇ ਲਾਲਜੀਤ ਭੁੱਲਰ ਔਰ ਦੂਜੀ ਇੱਕ ਪਾਰਟੀ BJP ਵੱਲੋਂ ਮਨਜੀਤ ਸਿੰਘ ਮੰਨਾ। ਚਾਰੇ ਪਾਰਟੀਆਂ ਨੇ ਆਪਣੇ ਉਮੀਦਵਾਰ ਖਿਲਾਰੇ ਆ ਔਰ ਆਪਣੇ ਕੀ ਨਾਂ ਜਿਹੜੇ ਆਪਣੇ ਸੌਰੀ ਅੰਮ੍ਰਿਤਪਾਲ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਵਜੋਂ ਖੜੇ ਆ। ਕੀ ਦੇਖਦੇ ਜੇ ਤੁਸੀਂ, ਕਿਹੜਾ ਅੱਜ ਕੱਲ੍ਹ ਕਿਹਦੀ ਜ਼ਿਆਦਾ ਚੜ੍ਹਾਈ ਆ?
ਦੇਖੋ ਜੀ, 40 ਸਾਲ ਦੀ ਉਮਰ ਦੇ ਵਿੱਚ ਮੈਂ ਜੋ ਵੇਖਿਆ ਕਿ ਅੱਜ ਤੱਕ ਮੇਰੇ ਖਿਆਲ ਨਾਲ ਖਡੂਰ ਸਾਹਿਬ ਹਲਕੇ ਨੂੰ ਇਹ ਨਹੀਂ ਸੀ ਪਤਾ ਵੀ ਸਾਡਾ MP ਕਿਹੜਾ ਹੁੰਦਾ। 2019 ਦੀਆਂ ਇਲੈਕਸ਼ਨਾਂ 'ਚ ਸਰਦਾਰ ਜਸਬੀਰ ਸਿੰਘ ਡਿੰਪਾ ਜੀ MP ਬਣੇ। ਉਸ ਤੋਂ ਬਾਅਦ ਲੋਕਾਂ ਨੂੰ ਇਹ ਜ਼ਰੂਰ ਪਤਾ ਲੱਗਾ ਵੀ MP ਦਾ ਮਤਲਬ ਕੀ ਹੁੰਦਾ, MP ਕੀ ਹੁੰਦਾ। ਉਹਨਾਂ 5 ਸਾਲ ਜਿੰਨਾ ਵੀ ਕੰਮ ਕੀਤਾ, ਚਲੋ ਵਧੀਆ ਕੀਤਾ। ਹੁਣ ਜਿਹੜਾ ਆਉਣ ਵਾਲਾ ਸਮਾਂ ਇਸ ਟਾਈਮ ਫਿਰ ਅਖਾੜਾ ਜਿਹੜਾ ਉਹ ਭਖਿਆ ਪਿਆ ਵਾ ਵੋਟਾਂ ਦਾ। ਉਹਦੇ ਵਿੱਚ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਇਹ ਵੇਖੋ ਵੀ ਕੰਮ ਕਿਹੜਾ ਕਰ ਸਕਦਾ ਤੇ ਕਿਹੜਾ ਕਰ ਰਿਹਾ, ਉਹਦੇ ਬਿਹਾਫ 'ਤੇ ਵੋਟ ਕਰੋ। ਮੈਂ ਨਹੀਂ ਕਹਿੰਦਾ ਵੀ ਤੁਸੀਂ ਕਾਂਗਰਸ ਨੂੰ ਕਰੋ, ਮੈਂ ਨਹੀਂ ਕਹਿੰਦਾ ਤੁਸੀਂ ਆਪ ਨੂੰ ਕਰੋ, ਮੈਂ ਨਹੀਂ ਕਹਿੰਦਾ ਕਿਸੇ ਹੋਰ ਨੂੰ ਕਰੋ, ਲੇਕਿਨ ਜਾਗਦੀ ਜ਼ਮੀਰ ਦੇ ਨਾਲ ਕਰੋ। ਇਹ ਸੋਚ ਕੇ ਸਮਝ ਕੇ ਵੋਟ ਪਾਓ ਵੀ ਵੋਟ ਇੱਕ ਵਾਰੀ ਤੁਸੀਂ ਦੇਣੀ ਹੈ ਤੇ ਤੁਹਾਨੂੰ 5 ਸਾਲ ਵਰਤਣਾ।
ਤੁਹਾਡੇ ਮੋਢੇ ਤੇ 5 ਸਾਲ ਬੰਦੂਕ ਇਹਨਾਂ ਦੀ ਲਟਕਣੀ ਹੈ, ਤੁਸੀਂ ਸੋਚ ਸਮਝ ਕੇ ਵੋਟ ਕਰੋ ਜਿਹਨੂੰ ਵੀ ਕਰਨੀ ਹੈ। ਜਿਵੇਂ ਭਾਈ ਸਾਹਿਬ ਨੇ ਗੱਲ ਕੀਤੀ ਸੀਗੀ, ਸਾਨੂੰ ਆਟਾ, ਦਾਲ, ਕਣਕ ਇਹ ਚੀਜ਼ਾਂ ਫ੍ਰੀ ਨਹੀਂ ਚਾਹੀਦੀਆਂ। ਮੈਂ ਕਹਿੰਦਾ ਜਿਹੜੀਆਂ ਫ੍ਰੀ ਮਿਲ ਵੀ ਰਹੀਆਂ, ਉਹ ਕਿਹੜੀਆਂ ਸਹੀ ਮਿਲ ਰਹੀਆਂ? ਅੱਜ ਵੀ ਮੇਰੇ ਨਾਲ ਚੱਲੋ, ਕਈ ਘਰਾਂ ਦੇ ਚੁੱਲ੍ਹੇ ਠੰਡੇ ਪਏ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਘਰ ਕਣਕ ਹੀ ਨਹੀਂ ਹੈਗੀ। ਅੱਜ ਵੀ ਕਈ ਮਰੀਜ਼ ਉਹ ਕਣਕ ਦੇ ਕਰਕੇ ਹੀ ਇੱਕ ਆਯੁਸ਼ਮਾਨ ਕਾਰਡ 5 ਲੱਖ ਵਾਲਾ ਜਿਹੜਾ ਸੈਂਟਰ ਗੌਰਮੈਂਟ ਦੀ ਸਹੂਲਤ ਹੈ ਉਹ ਮਿਲਦੀ ਆ, ਉਹਨਾਂ ਨੂੰ ਉਹ ਵੀ ਨਹੀਂ ਮਿਲ ਰਹੀ। ਕਣਕ ਤੇ ਕੀ ਮਿਲਣੀ, ਇੱਕ ਇਲਾਜ ਵੀ ਨਹੀਂ ਮਿਲ ਰਿਹਾ। ਉਹਨਾਂ ਦੀ ਇੱਕ ਪ੍ਰਕਿਰਿਆ ਜਿਹੜੀ ਉਹ ਸਹੀ ਤਰੀਕੇ ਕੀਤੀ ਨਹੀਂ ਗਈ। ਚੰਗੇ ਤਗੜੇ ਸ਼ਾਹੂਕਾਰ ਜਿਹੜੇ ਉਹਨਾਂ ਨੂੰ ਉਹ ਕਣਕਾਂ ਵੀ ਮਿਲ ਰਹੀਆਂ ਤੇ ਉਹਨਾਂ ਦੇ 5 ਲੱਖ ਵਾਲੇ ਕਾਰਡ ਵੀ ਬਣ ਰਹੇ ਆ, ਉਹਨਾਂ ਨੂੰ ਦਵਾਈਆਂ ਸਹੂਲਤਾਂ ਵੀ ਮਿਲ ਰਹੀਆਂ।
ਜੇਕਰ ਆਪਾਂ ਵਿਕਾਸ ਦੀ ਗੱਲ ਕਰੀਏ, ਕੀ ਆੜੇ ਗਲੀਆਂ ਨਾਲੀਆਂ ਬਣ ਜਾਂਦੀਆਂ ਜਾਂ ਸੜਕਾਂ ਬਣ ਜਾਂਦੀਆਂ, ਇਹੋ ਹੀ ਵਿਕਾਸ ਰਹੇਗਾ ਜਾਂ ਵਿਕਾਸ ਇਸ ਤੋਂ ਅੱਗੇ ਆ?
ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇਹ ਜਿਹੜੀ ਧਰਤੀ ਆ, ਪੰਜਾਬ ਆ ਜਿਹੜਾ ਸਾਡਾ, ਇਹ ਕਿਤੇ ਜਵਾਲਾਮੁਖੀ ਤੇ ਹੈ ਨਹੀਂ ਹੈ ਜਿਹਦੀਆਂ ਤੀਜੇ ਦਿਨ ਸੜਕਾਂ ਟੁੱਟ ਜਾਂਦੀਆਂ। ਆਪਾਂ ਪਿਛਲੇ 17 ਸਾਲਾਂ ਤੋਂ ਗਲੀਆਂ ਨਾਲੀਆਂ ਸੜਕਾਂ ਤੇ ਲੜੀ ਜਾਂਦੇ ਆ। ਜਿੱਦਾਂ ਭਾਈ ਸਾਹਿਬ ਨੇ ਗੱਲ ਕੀਤੀ, ਮੇਨ ਮੁੱਦਾ ਜਿਹੜਾ ਉਹ ਸਾਡਾ ਵਾ ਐਜੂਕੇਸ਼ਨ ਤੇ ਮੈਡੀਕਲ। ਨਾ ਅਸੀਂ ਐਜੂਕੇਸ਼ਨ ਵੱਲ ਧਿਆਨ ਦਿੱਤਾ ਅੱਜ ਤੱਕ ਪੰਜਾਬ ਦੀ, ਨਾ ਹੀ ਮੈਡੀਕਲ ਸਹੂਲਤਾਂ ਵੱਲ ਧਿਆਨ ਦਿੱਤਾ। ਅੱਜ ਤੁਸੀਂ ਐਜੂਕੇਸ਼ਨ ਮੈਡੀਕਲ ਸਹੂਲਤਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦਿਓ, ਲੋਕ ਟੈਕਸ ਵੀ ਪ੍ਰੋਪਰ ਦੇਣਗੇ। ਉਹਨਾਂ ਪੈਸਾ ਘਰਾਂ 'ਚ ਰੱਖ ਕੇ ਕਰਨਾ ਕੀ ਆ? ਕਿਉਂਕਿ ਲੁੱਟਾਂ ਚੋਰੀਆਂ ਖੋਹਾਂ ਸਾਡੇ ਜੰਡਿਆਲੇ 'ਚ ਐਂ ਹੋ ਰਹੀਆਂ ਨੇ, ਇੰਨੀਆਂ ਇੰਨੀਆਂ ਜ਼ਿਆਦੀਆਂ ਹੋ ਚੁੱਕੀਆਂ ਨੇ ਪਿਛਲੇ 5 ਸਾਲਾਂ 'ਚ ਤਾਂ ਹੋਰ ਜ਼ਿਆਦਾ ਬੇੜਾ ਗਰਕ ਹੋ ਗਿਆ 2.5 3 ਸਾਲਾਂ ਦੇ ਵਿੱਚ।
ਕਿੱਦਾਂ ਦਾ ਨੇਤਾ ਚਾਹੁੰਦੇ ਤੁਸੀਂ?
ਨੇਤਾ ਦੇਖੋ ਜੀ, ਅਜੇ ਤੱਕ ਤੇ ਵੇਖਣ ਨੂੰ ਮਿਲਿਆ ਹੀ ਕੋਈ ਨਹੀਂ ਆ ਨੇਤਾ, ਆਸ ਵੀ ਨਹੀਂ ਕਰ ਸਕਦੇ ਵੀ ਇਦਾਂ ਦਾ ਮਿਲੂਗਾ।
ਵੈਸੇ ਚਾਹੁੰਦੇ ਕਿੱਦਾਂ ਦੇ ਆਪਾਂ ਨੂੰ, ਕਿਹੜੀਆਂ ਚੀਜ਼ਾਂ ਦੀ ਹੈ?
ਦੇਖੋ ਜੀ, ਪੜ੍ਹਿਆ ਲਿਖਿਆ ਨੇਤਾ ਹੋਵੇ, ਜਿਹਨੂੰ ਇਸ ਚੀਜ਼ ਦੀ ਸਮਝ ਹੋਵੇ ਕਿ ਜਿਹੜਾ ਗਰਾਊਂਡ ਲੈਵਲ ਤੋਂ ਉੱਠਿਆ ਹੋਵੇ ਤੇ ਐਂਡ ਤੱਕ ਗਰਾਊਂਡ ਲੈਵਲ ਨਾਲ ਜੁੜਿਆ ਵੀ ਰਵੇ। ਗਰਾਊਂਡ ਲੈਵਲ ਤੋਂ ਉੱਠ ਕੇ ਨੇਤਾ ਬਣ ਕੇ ਜਦੋਂ ਸਾਨੂੰ ਕੁਰਸੀ ਦਾ ਨਸ਼ਾ ਚੜ੍ਹ ਜਾਂਦਾ ਨਾ, ਕੁਰਸੀ ਦੇ ਥੱਲੇ ਵਾਲਾ ਕੁਛ ਨਹੀਂ ਦਿਖਦਾ। ਘੱਟੋ ਘੱਟ ਇਹ ਉਮੀਦ ਕਰਦੇ ਹਾਂ ਵੀ ਜਿਹੜਾ ਆਉਣ ਵਾਲਾ ਲੀਡਰ ਹੁਣ ਬਣੇਗਾ, ਉਹ ਘੱਟੋ ਘੱਟ ਕੁਰਸੀ ਦੇ ਥੱਲੇ ਵੀ ਵੇਖੇ ਵੀ ਥੱਲੇ ਵੀ ਹੈਗਾ ਕੋਈ।
ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਣਜੀਤ ਸਿੰਘ ਜੀ।
ਨਹੀਂ, ਰਣਜੀਤ ਸਿੰਘ ਜੀ, ਕਿੱਦਾਂ ਦਾ ਨੇਤਾ ਚਾਹੁੰਦੇ ਤੁਸੀਂ ਵੀ ਹੁਣ ਕਿੱਦਾਂ ਦੀ ਸਰਕਾਰ ਚਾਹੀਦੀ, ਕਿੱਦਾਂ ਦਾ ਸਾਨੂੰ ਨੇਤਾ ਚਾਹੀਦਾ ਜਿਹੜਾ, ਕਿਸ ਤਰ੍ਹਾਂ ਦੇ ਆਪਾਂ ਉਹਦੇ ਕੋਲ ਕੰਮ ਚਾਹੁੰਦੇ ਵੀ ਸਾਡੇ ਆਹ ਕੰਮ ਹੋਣੇ ਚਾਹੀਦੇ ਆ?
ਤੇ ਕੋਈ ਨੇਤਾ ਤੇ ਅਸੀਂ ਚਾਹੁੰਦੇ ਹਾਂ ਵੀ ਆਪਣੇ ਵਿਕਾਸ ਕਰੇ, ਜਨਤਾ ਦੀ ਸੁਣੇ।
ਬਿਲਕੁਲ ਜੀ।
ਹਾਂਜੀ, ਨੇਤਾ ਤੇ ਉਹ ਹੁੰਦਾ ਜਿਹੜੀ ਜਨਤਾ ਦੀ ਸੁਣੇ, ਜਿੰਨਾ ਵੋਟਾਂ ਪਾ ਕੇ ਉਹਨੂੰ ਜਿਤਾਇਆ ਹੁੰਦਾ।
ਹਾਂਜੀ ਹਾਂਜੀ,
ਹਾਂਜੀ, ਇਹ ਥੋੜ੍ਹਾ ਤੁਸੀਂ ਵੋਟਾਂ ਲੈ ਕੇ ਤੇ 5 ਸਾਲ ਫਿਰ ਉਹਦੇ ਵੱਲ ਵੇਖੋ ਹੀ ਨਾ, ਪੁੱਛੋ ਹੀ ਨਾ ਉਹਨੂੰ। ਹਾਂਜੀ, ਅਸੀਂ ਕਹਿੰਦੇ ਹਾਂ ਵੀ ਜੇ ਵੋਟ ਜਿਹਨੂੰ ਵੀ ਹੁਣ ਐਰ ਵੇਲੇ ਪਾਓ, ਸੋਚ ਸਮਝ ਕੇ ਪਾਇਓ ਗਾਂਹ ਵੀ ਤੁਸੀਂ।
ਬਿਲਕੁਲ।
ਹਾਂਜੀ, ਆਉਣ ਵਾਲਾ ਸਮਾਂ ਜਿਹੜਾ ਤੁਸੀਂ 5 ਸਾਲ ਫੇਰ ਤੁਸੀਂ ਬਾਅਦ ਚ ਪਛਤਾਉਣਾ ਜੇ। ਹਾਂਜੀ, ਇਸ ਕਰਕੇ ਮੈਂ ਉਹ ਕਹਿੰਦਾ ਵੀ ਅਸੀਂ ਕਿਸਾਨ ਆਗੂ ਹਾਂ, ਅਸੀਂ ਫੇਰ ਵੀ ਕਹਿੰਦੇ ਹਾਂ ਵੀ ਤੁਸੀਂ ਹੱਕ, ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਗੇ, ਫੇਰ ਵੀ ਚਾਹੁੰਦੇ ਹਾਂ ਅਸੀਂ ਵੀ ਸੋਚ ਸਮਝ ਕੇ ਵੋਟ ਪਾਇਓ ਜਿਹਨੂੰ ਵੀ ਪਾਉਣੀ ਹੈ ਤੁਸੀਂ, ਜਿਹੜੀ ਪਾਰਟੀ ਨੂੰ ਵੀ। ਧੰਨਵਾਦ।
ਧੰਨਵਾਦ ਜੀ। ਮੇਰੇ ਕੋਲ ਹੋਰ ਵੀ ਵੀਰ ਬੈਠੇ, ਇਹਨਾਂ ਨਾਲ ਵੀ ਗੱਲਬਾਤ ਕਰੂੰਗਾ। ਭਾਜੀ, ਕਿੱਦਾਂ ਦਾ ਨੇਤਾ ਚਾਹੀਦਾ ਆਪਾਂ ਨੂੰ ਐਤਕਾਂ?
ਨੇਤਾ ਵਧੀਆ ਚਾਹੀਦਾ ਜਿਹੜਾ ਕੰਮ ਸਾਰੇ ਸੰਭਾਲੇ, ਸਹੂਲਤਾਂ ਵੀ ਕੋਈ ਨਾ ਕੋਈ ਦੇਵੇ।
ਜੇਕਰ ਆਪਾਂ ਪਿਛਲੇ ਸਮਿਆਂ ਦੀ ਗੱਲ ਕਰੀਏ ਤੇ ਪਿਛਲੇ ਸਮਿਆਂ 'ਚ ਨਸ਼ਿਆਂ ਦਾ ਬੜਾ ਬੋਲਬਾਲਾ ਰਿਹਾ ਆਪਣੇ।
ਹਾਂਜੀ।
ਆਪਾਂ ਨੂੰ ਕੀ ਚਾਹੁੰਦੇ ਵੀ ਆਪਾਂ ਨੂੰ ਨਸ਼ੇ ਜਿਹੜੇ ਖਤਮ ਹੋਣੇ ਚਾਹੀਦੇ ਆ?
ਨਸ਼ੇ ਦੇ ਖਤਮ ਬਿਲਕੁਲ ਹੋਣੇ ਚਾਹੀਦੇ ਆ ਜੀ।
ਹਾਂਜੀ। ਹੋਰ ਕਿਹੜੀ ਕਿਹੜੀ ਚੀਜ਼ ਦੀ ਘਾਟ ਆਪਣੇ ਪੰਜਾਬ ਨੂੰ ਜਿਹੜੀ ਕਿ ਉਹ ਪੂਰੀ ਹੋਣੀ ਚਾਹੀਦੀ ਆ?
ਜਿੱਦਾਂ ਆਪਣੇ ਮੈਡੀਕਲ ਖੋਲ੍ਹਣ, ਹਰ ਇੱਕ ਗਰੀਬ ਬੰਦੇ ਦਾ ਇਲਾਜ ਹੋਵੇ, ਸਹੂਲਤਾਂ ਮਿਲਣ, ਇਹੋ ਜਿਹਾ ਲੀਡਰ ਚਾਹੀਦਾ ਵਾ।
ਠੀਕ ਹੈ। ਠੀਕ ਹੈ ਜੀ।
ਹੁਣ ਜਿਹੜਾ ਚਿੱਟਾ ਬਿਲਕੁਲ ਬੰਦ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ। ਦੇਖੋ ਜੀ, ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਆ। ਇਹ ਹੋਰ ਵੀ ਮੇਰੇ ਕੋਲ ਵੀਰ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਕਿੱਦਾਂ ਦਾ ਨੇਤਾ ਚਾਹੀਦਾ ਆਪਾਂ ਨੂੰ ਇਸ ਵਾਰ?
ਨੇਤਾ ਵਧੀਆ ਹੀ ਚਾਹੀਦਾ ਜੀ। ਬਾਕੀ ਇਹ ਗੱਲ ਹੈ ਵੀ ਹਰ ਇੱਕ ਨੂੰ ਜਿੱਦਾਂ ਵੀ ਮੰਨ ਲਓ ਵੀ ਕੋਈ ਵੀ ਕਿੱਦਾਂ ਦੀ ਵੀ ਮੁਸੀਬਤ ਆਉਂਦੀ ਹੈ, ਸਾਰਾ ਕੁਛ ਹੱਲ ਕਰਨਾ ਚਾਹੀਦਾ ਜੀ ਇਹਨਾਂ ਚੀਜ਼ਾਂ ਦਾ।
ਕਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਲੋੜ ਹੈ ਇਸ ਵੇਲੇ ਵੀ ਆਹ ਚੀਜ਼ਾਂ ਦੀ ਸਾਡੇ ਪੰਜਾਬ ਨੂੰ ਲੋੜ ਆ ਔਰ ਆਹ ਚੀਜ਼ਾਂ ਜਿਹੜੀਆਂ ਉਹ ਬੰਦ ਹੋਣੀਆਂ ਚਾਹੀਦੀਆਂ?
ਸਭ ਤੋਂ ਜ਼ਿਆਦਾ ਤਾਂ ਪਹਿਲਾਂ ਇਹ ਹੈ ਵੀ ਨਸ਼ਾ ਬੰਦ ਹੋਣਾ ਚਾਹੀਦਾ ਹੈ।
ਬਿਲਕੁਲ।
ਬਾਕੀ ਇਹ ਵੀ ਚਲੋ ਜੋ ਵੀ ਬੇਰੁਜ਼ਗਾਰ ਤੁਰੇ ਫਿਰਦੇ, ਉਹਨਾਂ ਨੂੰ ਕੰਮ ਮਿਲਣਾ ਚਾਹੀਦਾ ਹੈ।
ਠੀਕ ਹੈ ਜੀ।
ਹਾਂਜੀ।
ਦੇਖੋ ਜੀ, ਵੱਖ-ਵੱਖ ਲੋਕਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਸਭ ਤੋਂ ਜਿਹੜਾ ਪਹਿਲਾ ਇਹਨਾਂ ਦਾ ਮਸਲਾ ਵਾ ਉਹ ਆ ਮੈਡੀਕਲ ਸਹੂਲਤਾਂ ਦਾ, ਉਸ ਤੋਂ ਬਾਅਦ ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਆ ਔਰ ਜਿਹੜੇ ਪੰਜਾਬ 'ਚ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਜਿਹਨੂੰ ਆਪਾਂ ਕਹਿ ਸਕਦੇ ਹਾਂ, ਛੇਵਾਂ ਦਰਿਆ ਵਗ ਰਿਹਾ, ਉਹ ਬੰਦ ਹੋਣਾ ਚਾਹੀਦਾ ਵਾ। ਇਹਨਾਂ ਨੇ ਕਿਸੇ ਵੀ ਪਾਰਟੀ ਦਾ ਨਾਂ ਨਹੀਂ ਲਿਆ ਵੀ ਸਾਨੂੰ ਫਲਾਣੀ ਪਾਰਟੀ ਦਾ ਬੰਦਾ ਚਾਹੀਦਾ ਵਾ। ਇਹਨਾਂ ਨੇ ਕਿਹਾ ਵੀ ਕਿਸੇ ਵੀ ਪਾਰਟੀ ਦਾ ਨੇਤਾ ਹੋਵੇ, ਕਿਸੇ ਪਾਰਟੀ ਦਾ MP ਬਣ ਜਾਵੇ, ਕਿਸੇ ਪਾਰਟੀ ਦੀ ਸਰਕਾਰ ਬਣ ਜਾਵੇ, ਸਾਨੂੰ ਸਾਡੇ ਮਸਲੇ ਹੱਲ ਹੋਣੇ ਚਾਹੀਦੇ ਆ। ਜਿਹੜੇ ਇਹ ਪੰਜਾਬ ਦੇ ਮਸਲੇ ਆ, ਪੰਜਾਬ ਦੇ ਕੀ ਹੋਇਆ, ਪੂਰੇ ਪੂਰੇ ਹਿੰਦੁਸਤਾਨ ਦੇ ਹੀ ਮਸਲੇ ਆ, ਇਕੱਲੇ ਪੰਜਾਬ 'ਚ ਨਹੀਂ, ਹੋਰ ਵੀ ਸਟੇਟਾਂ 'ਚ ਬੜਾ ਬੜਾ ਕੁਛ ਹੋ ਰਿਹਾ। ਨਸ਼ੇ ਇਕੱਲੇ ਪੰਜਾਬ 'ਚ ਨਹੀਂ ਵਿਕਦੇ, ਹੋਰ ਵੀ ਸਟੇਟਾਂ 'ਚ ਵਿਕ ਰਹੇ ਆ, ਗੁੰਡਾਗਰਦੀ ਵੀ ਹੋ ਰਹੀ ਆ। ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ ਵਾ। ਕਿਸੇ ਪਾਰਟੀ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂਗਾ। ਉਹਨਾਂ ਕਿਹਾ ਵੀ ਸਾਨੂੰ ਚੰਗੇ ਨੇਤਾ ਦੀ ਲੋੜ ਆ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, The Summer News.